ਥੱਲੇ ਤਹਿਖਾਨੇ ਆ ਜਿਵੇਂ।
ਇਹ ਚਰਚ 60 ਫੁੱਟ ਉੱਚੀ ਆ, 15 ਫੁੱਟ ਤਾਂ ਇਹਦਾ ਦਰਵਾਜ਼ਾ ਹੀ ਆ।
ਪਤਾ ਨਹੀਂ ਕਿੱਧਰ ਨੂੰ ਜਾਂਦਾ ਹੋਣਾ ਰਾਹ, ਕੀ ਆ ਕੀ ਨਹੀਂ।
ਇਹ ਨਾ ਪੁਰਾਣੇ ਵੇਲੇ 15ਵੀਂ ਸ਼ਤਾਬਦੀ 'ਚ ਇਹ ਖੂਫੀਆ ਰਸਤੇ ਹੁੰਦੇ ਸੀਗੇ।
ਤੇ ਸਾਡੇ ਨਾਲ ਲੁਧਿਆਣੇ ਤੋਂ ਆਏ ਆ ਦੋਸਤ ਆ ਸਾਡੇ।
ਥੱਲੇ ਪੁਰਾਣੀ ਕੋਈ ਮੰਮੀ ਪਈ ਲੱਗਦੀ ਆ, ਬਹੁਤ ਪੁਰਾਣੀ ਆ।
ਯਿਸੂ ਮਸੀਹ ਕਾਈਂਡ ਸ਼ੁਕਰ।
ਸਤਿ ਸ੍ਰੀ ਅਕਾਲ ਜੀ, Travel Wid Sardar ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਸੱਜੇ ਹੱਥ ਸਮੁੰਦਰ ਆ, ਸਮੁੰਦਰ ਦੇ ਨਾਲ ਨਾਲ ਜਾਂਦੀ ਆ ਸੜਕ, ਤੇ ਆਪਾਂ ਚੱਲੇ ਆ ਅੱਜ ਦੁਨੀਆ ਦੀ ਜਿਹੜੀਆਂ ਵੱਡੀਆਂ ਚਰਚਾਂ ਨੇ। ਮੇਰੇ ਕਹਿਣ ਦਾ ਮਤਲਬ ਕਿ Angreja Da Gurdwara ਕਹਿ ਲਓ, ਅੰਗਰੇਜ਼ਾਂ ਦਾ ਮੰਦਰ ਕਹਿ ਲਓ, ਅੰਗਰੇਜ਼ਾਂ ਦੇ ਚਰਚ ਦੇ ਵਿੱਚ ਚੱਲੇ ਹਾਂ ਆਪਾਂ। ਰੋਮਨ ਕੈਥੋਲਿਕ ਚਰਚ ਦੇ ਵਿੱਚ ਚੱਲੇ ਹਾਂ, ਜਿਹੜੀ ਦੁਨੀਆ ਦੀਆਂ ਵੱਡੀਆਂ ਚਰਚਾਂ ਦੇ ਵਿੱਚੋਂ ਇੱਕ ਚਰਚ ਆ, ਜਿਹੜੀ 13-14 ਏਕੜ ਦੇ ਵਿੱਚ ਬਣੀ ਹੋਈ ਆ। ਇਸ ਵਕਤ ਬੈਠੇ ਹਾਂ ਆਪਾਂ ਬੱਸ ਦੇ ਵਿੱਚ, ਡਰਾਈਵਰ ਦੀ ਨਾਲ ਵਾਲੀ ਸੀਟ ਦੇ ਉੱਤੇ। ਤੁਹਾਨੂੰ ਬੱਸ ਦਿਖਾਉਣਾ ਵੀ ਬੱਸ ਅੰਦਰੋਂ ਕਿੱਦਾਂ ਦੀ ਆ। ਇੱਧਰ ਇੱਥੇ ਟਿਕਟ ਨਹੀਂ ਦਿੰਦੇ, ਪੈਸੇ ਹੀ ਲੈ ਲੈਂਦੇ ਆ। ਅਤੇ ਅਸੀਂ ਕਈ ਬੱਸਾਂ ਦੇ ਵਿੱਚ ਸਫ਼ਰ ਕੀਤਾ, ਉਹ ਬਸ 20 ਰੁਪਈਏ ਦੇ ਦਿਓ, 30 ਰੁਪਈਏ ਦੇ ਦਿਓ, ਟਿਕਟ ਨਹੀਂ ਦਿੰਦੇ। ਹਾਂਜੀ, ਸੱਜੇ ਹੱਥ ਹੈਗਾ ਸਮੁੰਦਰ। ਇਸ ਪਾਣੀ ਦੇ ਵਿੱਚ ਜੂਆ ਖੇਡਿਆ ਜਾਂਦਾ, ਜਦ ਕਿ ਇੰਡੀਆ ਦੀ ਧਰਤੀ ਮਾਨਤਾ ਨਹੀਂ ਦਿੰਦੀ ਜੂਏ ਨੂੰ। ਇਹਦੇ ਵਿੱਚ ਵੱਡੇ ਵੱਡੇ ਕਰੂਜ਼ ਸ਼ਿਪ ਖੜ੍ਹੇ ਆ, ਜਿਹਦੇ ਵਿੱਚ ਲੋਕ ਸਪੈਸ਼ਲ ਦੂਰੋਂ ਦੂਰੋਂ ਪੂਰੇ ਇੰਡੀਆ ਤੋਂ ਕਸੀਨੋ ਖੇਡਣ ਆਉਂਦੇ ਆ। ਪਰ ਜਿਹੜਾ ਕਸੀਨੋ ਆ, ਜਿੰਨਾ ਖੇਡੋਗੇ ਜਿੱਤਦਾ ਬੰਦਾ, ਉਨਾ ਹੀ ਉਹ ਦੁਬਾਰਾ ਵਾਪਸ ਲੈ ਜਾਂਦੇ ਆ ਕਿਸੇ ਨਾ ਕਿਸੇ ਤਰੀਕੇ। ਇਹ ਬੱਸ ਦੇ ਵਿੱਚ ਬੈਠੇ ਆ, ਦੇਖੋ ਇੱਥੇ ਭਾਸ਼ਾ ਕਿਵੇਂ ਲਿਖੀ ਆ, ਮਡਗਾਊ ਅਤੇ ਕੁੜਕੀ, ਪਤਾ ਨਹੀਂ ਕੀ ਲਿਖਿਆ ਹਿੰਦੀ 'ਚ। ਅਤੇ ਡਰਾਈਵਰ ਸਾਹਿਬ ਬੈਠੇ ਆ। ਅਤੇ ਆਪਾਂ ਗੱਲ ਕਰਦੇ ਹਾਂ ਵੀ ਅੰਗਰੇਜ਼ 1558 ਦੇ ਵਿੱਚ ਭਾਰਤ ਦੇ ਵਿੱਚ ਆਏ ਸੀ, ਪਰ ਜਿਹੜੇ Purtgali ਸੀਗੇ ਇਹ 1498 ਦੇ ਵਿੱਚ ਹੀ ਆ ਗਏ ਸੀ। ਇੱਕ ਵਾਸਕੋ ਡਗਾਮਾ ਨਾਮ ਦਾ ਕਹਿ ਲਓ ਵੀ ਸੇਲਰ ਸੀਗਾ, ਜਾਣੀ ਕਿ ਕਿਸ਼ਤੀ ਚਾਲਕ ਸੀਗਾ, ਜਹਾਜ਼ ਚਾਲਕ ਸੀਗਾ। ਉਹਨੇ ਲੱਕੜ ਦਾ ਜਹਾਜ਼ ਬਣਾਇਆ। ਉਹ ਦੁਨੀਆ ਘੁੰਮਦਾ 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 ਉਹਨੇ ਭਾਰਤ ਲੱਭਿਆ। ਪਰ ਭਾਰਤ ਦਾ ਹੈਗਾ ਤਾਂ ਬਹੁਤ ਪੁਰਾਣਾ ਵਾ, ਪਰ ਸਮੁੰਦਰੀ ਰਸਤੇ ਥਾਣੀ ਪਹਿਲੀ ਵਾਰੀ ਭਾਰਤ ਜਿਹੜਾ ਹੋਂਦ ਦੇ ਵਿੱਚ ਆਇਆ ਜਾਂ ਇੰਡੀਆ ਹੋਂਦ 'ਚ ਆਇਆ, ਅਤੇ ਉਸ ਨੇ ਲੱਭਿਆ। ਅਤੇ ਉਹਨਾਂ ਨੂੰ ਲੱਗਿਆ ਕਿ ਇੱਥੇ ਤਾਂ ਮੌਸਮ ਹੀ ਬੜਾ ਵਧੀਆ ਵਾ, ਇੱਥੇ ਤਾਂ ਕਹਿ ਲਓ ਵੀ ਹਰਿਆਲੀ ਬਹੁਤ ਆ, ਇੱਥੇ ਤਾਂ ਸਮੁੰਦਰ ਦੀਆਂ ਇੰਨੀਆਂ ਸੋਹਣੀਆਂ ਲੋਕੇਸ਼ਨਾਂ ਨੇ, ਤਾਂ ਉਹਨਾਂ ਨੇ ਇੱਥੇ ਕਬਜ਼ਾ ਕਰ ਲਿਆ। ਕਬਜ਼ਾ ਜਾਣੀ ਕਿ ਕਰਦੇ ਕਰਦੇ 1517 ਦੇ ਵਿੱਚ ਉਹਨਾਂ ਨੇ ਪੂਰੀ ਆਪਦੀ ਫੌਜ ਲਿਆਂਦੀ, ਪੂਰੇ ਬੰਦੇ ਇੱਥੇ ਆ ਗਏ। ਅੱਜ ਵੀ ਜਿਹੜੇ 1961 ਤੋਂ ਪਹਿਲਾਂ ਦੇ ਜੰਮੇ ਹੋਏ ਆ, ਉਹਨਾਂ ਨੂੰ ਇੱਥੇ ਦਾ ਪੁਰਤਗਾਲ ਦਾ ਜਿਹੜਾ ਪਾਸਪੋਰਟ ਆ ਉਹ ਲੈ ਸਕਦੇ ਆ।
ਕਿਉਂਕਿ ਅੰਗਰੇਜ਼ ਚਲੇ ਗਏ ਸੀ 1947 ਦੇ ਵਿੱਚ ਭਾਰਤ ਛੱਡ ਕੇ, ਇਹ ਗਏ ਸੀ 1961 ਦੇ ਵਿੱਚ, ਜਦੋਂ ਜਵਾਹਰ ਲਾਲ ਨਹਿਰੂ ਨੇ ਕਿਹਾ ਇਹਨਾਂ ਨੂੰ ਵੀ ਛੱਡ ਜਾਓ, ਇਹ ਕਹਿੰਦੇ ਨਹੀਂ ਸਾਡਾ ਦੇਸ਼ ਆ ਇਹ, ਸਾਡੇ ਦੇਸ਼ ਦਾ ਪਾਰਟ ਆ ਇਹ। ਪਰ ਫਿਰ ਜਵਾਹਰ ਲਾਲ ਨਹਿਰੂ ਨੇ ਹਮਲਾ ਕਰਕੇ ਇਹਨਾਂ ਨੂੰ ਕਹਿਤਾ ਵੀ ਲੈ ਜਾਓ ਸਮਾਨ ਆਪਦਾ। ਅਤੇ ਇਹਨਾਂ ਨੇ ਪਹਿਲਾਂ ਹੀ ਇੱਕ ਨੀਤੀ ਬਣਾ ਲਈ ਸੀ ਵੀ ਜੇ ਅਸੀਂ ਇੰਡੀਆ ਛੱਡ ਕੇ ਗਏ ਤਾਂ ਸਾਰੀਆਂ ਚੀਜ਼ਾਂ ਦੀ ਤੋੜ ਫੋੜ ਕਰਕੇ ਜਾਣੀਆਂ, ਜਾਣੀ ਕਿ ਮਿੱਟੀ 'ਚ ਮਿਲਾ ਜਾਣੀਆਂ। ਇਹਨਾਂ ਨੇ ਜਿੰਨੀ ਦੇਰ ਇਹਨਾਂ ਦਾ ਇੱਥੇ ਰਾਜ ਰਿਹਾ, ਅਤੇ ਇੱਧਰਲੇ ਪਾਸੇ ਆਪਾਂ ਹੈਗੇ ਹਾਂ ਇਸ ਵਕਤ Old Goa ਦੇ ਵਿੱਚ, ਅਤੇ ਇੱਧਰਲੇ ਪਾਸੇ ਭਾਰਤੀਆਂ ਦਾ ਆਉਣਾ ਮਨ੍ਹਾ ਸੀ ਅਤੇ ਮੰਦਰ ਬਣਾਉਣਾ, ਗੁਰਦੁਆਰਾ ਤਾਂ ਚੱਲ ਬਹੁਤ ਦੂਰ ਦੀ ਗੱਲ ਆ, ਮੰਦਰ ਵੀ ਇੱਥੇ ਜਿਹੜੇ ਕੋਈ ਮਾੜੇ ਮੋਟੇ ਬਣੇ ਹੋਏ ਸੀ ਉਹ ਵੀ ਇਹਨਾਂ ਨੇ ਤੋੜਤੇ, ਬੜਾ ਜ਼ੁਲਮ ਕੀਤਾ। ਚਲੋ ਜੀ, ਇਹ ਹੈਗੀ ਆ ਜੀ Church of Saint Francis of Assisi, ਨਾਮ ਵੀ ਥੋੜ੍ਹਾ ਜਿਹਾ ਔਖਾ ਜਿਹਾ ਹੀ ਆ, ਅਤੇ ਇਹ ਦੁਨੀਆ ਦੀਆਂ ਵੱਡੀਆਂ ਚਰਚਾਂ ਦੇ ਵਿੱਚੋਂ ਇੱਕ ਚਰਚ ਆ। ਵੈਸੇ ਤਾਂ ਚਰਚ ਦੇ ਵਿੱਚ ਕੈਮਰਾ ਅਲਾਊਡ ਨਹੀਂ ਹੁੰਦਾ, ਇੱਥੇ ਅਲਾਓ ਸੀਗਾ। ਉਹ ਕਹਿੰਦੇ ਵੀ ਤੁਸੀਂ ਫੋਟੋ ਨਹੀਂ ਖਿੱਚਣੀ ਕਿਸੇ ਦੀ, ਤੁਸੀਂ ਉੱਦਾਂ ਤਸਵੀਰਾਂ ਲੈ ਸਕਦੇ ਹੋ, ਪਰ ਆਪਾਂ ਇਹਦੀ ਵੀਡੀਓਗ੍ਰਾਫੀ ਕਰ ਲਈ ਆ। ਹੋ ਸਕਦਾ ਕਿ ਇਸ ਵੀਡੀਓ ਦੇ ਵਿੱਚੋਂ ਇਹ ਡਿਲੀਟ ਕਰਵਾ ਦੇਣ ਇਹਦੀ, ਕਿਉਂਕਿ ਫੋਟੋਆਂ ਨੂੰ ਕਿਹਾ ਸੀ ਉਹਨਾਂ ਨੇ ਅਤੇ ਆਪਾਂ
ਇੱਥੇ ਜਿਹੜਾ ਬੰਦਾ ਆਉਂਦਾ ਐਦਾਂ ਦੀ ਟੀ-ਸ਼ਰਟ ਪੱਕੀ ਲੈਂਦਾ, ਜਿਹਦੇ ਉੱਤੇ ਲਿਖਿਆ ਆਈ ਲਵ Goa.
ਵੀਡੀਓ ਬਣਾ ਲਈ। ਅਤੇ ਇੱਥੇ ਬੱਚੇ ਘੁੰਮਦੇ ਪਏ ਆ, ਅਤੇ ਜਿਹੜਾ ਵੀ ਬੰਦਾ Goa ਆਉਂਦਾ ਉਹ ਇੱਦਾਂ ਦੀ ਟੀ-ਸ਼ਰਟ ਜ਼ਰੂਰ ਖਰੀਦਦਾ।
ਆ ਬੱਚੇ ਆਉਂਦੇ ਆ ਤੇ ਇਹ ਆਇਆ ਕੇਰਲਾ ਤੋਂ। ਤੇ ਸਾਨੂੰ ਕਈ ਬੰਦਿਆਂ ਨੇ ਕਿਹਾ ਵੀ ਤੁਸੀਂ ਵੀ ਇਹਨਾਂ ਦੀ ਸ਼ਕਲ ਧਰਮਿੰਦਰ ਵਰਗੀ ਆ, ਤੇ ਇਹਨਾਂ ਨੇ ਤਾਂ ਆਪ ਹੀ ਕਹਿਤਾ। ਨਾਰੀਅਲ ਦੇ ਦਰਖਤ ਇੱਕੋ ਸਾਈਜ਼ ਦੇ, ਇੱਕੋ ਹੀ ਸਾਰਾ ਕੁਝ। ਇੱਥੇ ਦੀ ਐਂਟਰੀ ਆ, ਜੁਬਲੀ 25 ਲਿਖਿਆ ਹੋਇਆ ਇੱਥੇ। ਤੇ ਇਹ ਚਰਚ ਦਾ ਸਾਈਜ਼ ਆ ਇਹਦਾ।
ਛੋਟੀਆਂ ਚਰਚਾਂ ਦੇ ਵਿੱਚ ਤਾਂ ਮੈਂ ਬਹੁਤ ਵਾਰੀ ਗਿਆ ਵਾਂ, ਪਰ ਇਹ ਜਿਹੜੀ ਚਰਚ ਆ ਹੱਦ ਨਾਲੋਂ ਵੀ ਬਹੁਤ ਵੱਡੀ ਚਰਚ ਆ ਅਤੇ ਇਹ 1517 ਦੀ ਆ। ਇੰਨੀ ਜ਼ਿਆਦਾ ਮੇਨਟੇਨ ਕੀਤੀ ਹੋਈ ਆ, ਕੋਈ ਕਹਿ ਨਹੀਂ ਸਕਦਾ ਕਿ ਇਹ 1517 ਦੀ ਚਰਚ ਹੋਊਗੀ। ਅਤੇ ਇੰਨੀਆਂ ਸੋਹਣੀਆਂ ਇੱਥੇ ਮੂਰਤੀਆਂ ਬਣਾਈਆਂ ਹੋਈਆਂ। ਅੱਛਾ, ਇੱਕ ਗੱਲ ਹੋਰ ਆ ਕਿ ਅਸੀਂ ਕੋਈ ਗੁਨਾਹ ਕਰ ਲੈਂਦੇ ਹਾਂ ਤਾਂ ਅਸੀਂ ਆਪਦੇ ਮਨ ਦੇ ਵਿੱਚ ਦੱਬ ਲੈਂਦੇ ਹਾਂ ਗੱਲ ਕਿ ਅਸੀਂ ਜੀ ਕਿਸੇ ਜਾਨਵਰ ਨੂੰ ਮਾਰਤਾ ਜਾਂ ਕਿਸੇ ਜਾਨਵਰ ਦਾ ਨੁਕਸਾਨ ਕਰਤਾ, ਕਿਸੇ ਬੰਦੇ ਦਾ ਨੁਕਸਾਨ ਕਰਤਾ ਜਾਂ ਗੌਰਮੈਂਟ ਦਾ ਨੁਕਸਾਨ ਕਰਤਾ, ਅਸੀਂ ਆਪਦੇ ਅੰਦਰ ਹੀ ਘੁੱਟ ਕੇ ਰੱਖ ਲੈਂਦੇ ਹਾਂ ਉਹ ਚੀਜ਼। ਪਰ ਅੰਗਰੇਜ਼ਾਂ ਦੀ ਇੱਕ ਚੀਜ਼ ਮੈਨੂੰ ਵਧੀਆ ਲੱਗੀ, ਇਹ ਇੱਥੇ ਦਾ ਜੀ ਮੇਨ ਜਿੱਥੋਂ ਭਾਸ਼ਣ ਦਿੰਦੇ ਆ, ਇਹਨਾਂ ਦੇ ਜਿਹੜੇ ਵੱਡੇ ਪੋਪ ਕਹਿ ਲਓ, ਇੱਥੇ ਭਾਸ਼ਣ ਦਿੰਦੇ ਆ। ਅਤੇ ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ।
ਪਰ ਇਹ ਜਿਹੜਾ ਧਰਮ ਆ, ਇਹਦੇ ਵਿੱਚ ਜਦੋਂ ਕੋਈ ਬੰਦਾ ਗੁਨਾਹ ਕਰ ਲੈਂਦਾ, ਉਹ ਫਿਰ ਆ ਕੇ ਪਾਦਰੀ ਨੂੰ ਦੱਸਦਾ ਵੀ ਮੇਰੇ ਤੋਂ ਆਹ ਗਲਤੀ ਹੋ ਗਈ, ਮੈਂ ਬੈਂਕ ਲੁੱਟ ਲਿਆ, ਮੈਂ ਕਤਲ ਕਰਤਾ, ਮੈਂ ਆਹ ਜਾਨਵਰ ਨਾਲ ਜੁਰਮ ਕੀਤਾ, ਜਾਂ ਮੇਰੇ ਤੋਂ ਚੋਰੀ ਹੋ ਗਈ। ਅਤੇ ਫਿਰ ਉਹ ਜਿਹੜਾ ਪਾਦਰੀ ਆ ਉਹ ਦੇਖਦਾ ਬੰਦੇ ਦੇ ਵੀ ਇਹਨੂੰ ਪਛਤਾਵਾ, ਅਤੇ ਉਹ ਫਿਰ ਪ੍ਰੇ ਕਰਦੇ ਆ ਯਿਸੂ ਮਸੀਹ ਮੂਹਰੇ ਵੀ ਪਰਮਾਤਮਾ ਮੂਹਰੇ ਵੀ ਇਹ ਆਪਣੇ ਜੁਰਮ ਮੰਨ ਲਿਆ ਅਤੇ ਅੱਗੇ ਤੋਂ ਇਹੋ ਜਿਹੇ ਗੁਨਾਹ ਨਹੀਂ ਕਰੂਗਾ, ਅਤੇ ਉਸ ਜੁਰਮ ਦੀ ਮਾਫੀ ਵੀ ਮੰਗਦਾ। ਅਤੇ ਜੇ ਪਾਦਰੀ ਇਹ ਵੀ ਗੱਲ ਕਹਿ ਸਕਦੇ ਆ ਕਿ ਤੂੰ ਜਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕਹਿ ਵੀ ਇਹ ਤੇਰਾ ਜਿਹੜਾ ਜੁਰਮ ਆ ਇਹ ਮਾਫੀਯੋਗ ਹੈ ਨਹੀਂ, ਤੂੰ ਪੁਲਿਸ ਸਟੇਸ਼ਨ ਜਾ ਕੇ ਆਪਣਾ ਗੁਨਾਹ ਮੰਨ, ਤਾਂ ਉਹ ਜਿਹੜੇ ਆ ਗੁਨਾਹ ਵੀ ਮੰਨ ਲੈਂਦੇ ਆ। ਅਤੇ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਨਹੀਂ ਭਾਈ ਜਾਣਾ ਪੁਲਿਸ ਸਟੇਸ਼ਨ, ਅਤੇ ਉਹ ਚਲੋ ਜੋ ਵੀ ਆ ਜਿਵੇਂ ਵੀ ਆ, ਇਹ ਇੱਥੇ ਤਹਿਖਾਨੇ ਬਣੇ ਹੋਏ ਆ, ਇਹਨਾਂ ਦੇ ਵਿੱਚ ਦੀ ਖੁਫੀਆ ਰਸਤੇ ਵੀ ਬਣੇ ਹੋਏ ਆ ਅਤੇ ਇਹਦੇ ਅੰਦਰ ਪਤਾ ਨਹੀਂ ਕੀ ਕੁਛ ਆ, ਜਾਣੀ ਕਿ ਰਸਤੇ ਬੰਦ ਆ ਵੀ ਇਹਨੂੰ ਚੱਕ ਕੇ ਇਹਦੇ ਉੱਤੇ ਭਾਸ਼ਾ ਵੀ ਲਿਖੀ ਹੋਈ ਆ, Purtgali ਭਾਸ਼ਾ ਲਿਖੀ ਹੋਈ ਆ। ਇਹਦੀ ਜਿਹੜੀ ਛੱਤ ਆ ਉਹ ਕਹਿ ਲਓ ਵੀ 50-60 ਫੁੱਟ ਉੱਚੀ ਆ। ਇਹ ਪੌੜੀਆਂ ਨੇ, ਪੌੜੀਆਂ ਚੜ੍ਹ ਕੇ ਵੀ 2-4 ਕੁਰਸੀਆਂ ਉੱਤੇ ਲੱਗੀਆਂ ਹੋਈਆਂ ਨੇ। ਉਹ ਜਾਣੇ ਸਾਹਮਣੇ ਮੈਂ ਤੁਹਾਨੂੰ ਦਿਖਾਇਆ ਸਟੇਜ, ਉੱਥੋਂ ਬਹਿ ਕੇ ਭਾਸ਼ਣ ਦਿੰਦੇ ਆ। ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਇਹ ਆ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਸਿੱਖ ਕੌਮ ਨੂੰ ਸੁਨੇਹਾ ਦੇਣਾ ਤਾਂ ਉਹ ਦਰਬਾਰ ਸਾਹਿਬ ਤੋਂ ਦਿੰਦੇ ਆ, ਅਤੇ ਇਸੇ ਤਰੀਕੇ ਜਿਹੜਾ ਚਰਚ ਆ, ਕ੍ਰਿਸਚਨ ਧਰਮ ਆ, ਇਹਨਾਂ ਦੇ ਜਿਹੜੇ ਪੋਪ ਹੁੰਦੇ ਆ ਉਹ ਜ਼ਿਆਦਾਤਰ ਉਹਨਾਂ ਨੂੰ ਪੋਪ ਕਹਿੰਦੇ ਆ, ਉੱਦਾਂ ਪਾਦਰੀ ਕਹਿੰਦੇ ਆ, ਅਤੇ ਉੱਦਾਂ ਪੋਪ ਜਿਹੜਾ ਮੇਨ ਹੈੱਡ ਆ, ਜਿਵੇਂ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹ ਫਿਰ ਇਟਲੀ ਦੇ ਵਿੱਚ ਨੇ ਉਹ, ਅਤੇ ਹੁਣ ਪਤਾ ਨਹੀਂ ਇਟਲੀ ਤੋਂ ਬਾਹਰ ਬਣਿਆ, ਨਹੀਂ ਤਾਂ ਇਟਲੀ ਦੇ ਹੀ ਬਣਦੇ ਆ ਉਹ। ਅਤੇ ਉਹ ਜੇ ਕੋਈ ਸੁਨੇਹਾ ਦੇਣਾ ਤਾਂ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਪ੍ਰਚਾਰ ਆ, ਜਿਵੇਂ ਇਕੱਲੀ ਇਕੱਲੀ ਚਰਚ ਦਾ ਵੀ ਹੁੰਦਾ ਪ੍ਰਚਾਰ। ਇਹ ਅੰਦਰ ਤਹਿਖਾਨੇ ਨੂੰ ਕਹਿੰਦੇ ਪੌੜੀਆਂ ਜਾਂਦੀਆਂ। ਇਹ ਵੀ ਦੱਸਿਆ ਗਿਆ ਕਿ ਪਰਲੇ ਪਾਸੇ ਇਹਦੇ ਸਮੁੰਦਰ ਆ, ਉੱਧਰ ਨੂੰ ਵੀ ਰਸਤਾ ਨਿਕਲ ਜਾਂਦਾ, ਅਤੇ ਅੰਦਰ ਤਹਿਖਾਨਾ ਐਡਾ ਕੁ ਵੱਡਾ ਵਾ ਕਿ ਉਹਦੇ ਵਿੱਚ ਇਹ ਦੱਸ ਨਹੀਂ ਰਹੇ ਵੀ ਅੰਦਰ ਕੀ ਚੀਜ਼ਾਂ ਨੇ। ਇਹ ਬਣਿਆ ਜੀ ਬੈਂਚ, ਕੁਰਸੀਆਂ ਬਣੀਆਂ ਹੋਈਆਂ ਨੇ। ਇੱਥੇ ਅੱਜ ਵੀ ਬਹੁਤ ਪਾਪੂਲੇਸ਼ਨ ਹੈਗੀ ਆ ਕ੍ਰਿਸਚਨ ਧਰਮ ਦੀ Goa ਦੇ ਵਿੱਚ, ਅਤੇ ਲੋਕ ਇੱਥੇ ਸੰਡੇ ਨੂੰ ਆਉਂਦੇ ਆ। ਇਹ ਜੁੱਤੀਆਂ ਨਹੀਂ ਉਤਾਰਦੇ, ਇਹ ਕਹਿ ਲਓ ਵੀ ਇਹਨਾਂ ਦਾ ਰਿਵਾਜ ਹੀ ਅਲੱਗ ਆ। ਅਤੇ ਹੋਰ ਆਪਾਂ ਗੱਲਾਂ ਕਰਦੇ ਹਾਂ।
ਗੈਲਰੀ ਆ, ਕਾਫੀ ਵੱਡੀ ਆ, ਇੱਥੋਂ ਮੇਰਾ ਖਿਆਲ 50 ਫੁੱਟ ਉੱਚਾ ਹੋਣਾ ਇਹ। ਤੇ ਆਹ ਦੇਖੋ, ਆਹ ਲੱਗੇ ਹੋਏ ਆ, ਆਹ ਸੰਗਲਾਂ ਦੇ ਨਾਲ ਇਹ ਤਾਹਾਂ ਚੱਕਿਆ ਜਾਂਦਾ ਸੀ ਪੱਥਰ। ਤੇ ਇਹਦੇ ਅੰਦਰ ਥੱਲੇ ਤਹਿਖਾਨਾ, ਉਹ ਥੱਲੇ ਵੀ ਯੀਸ਼ੂ ਮਸੀਹ ਸਾਹਿਬ ਲਿਟੇ ਹੋਏ ਆ, ਪਏ ਹੋਏ ਆ ਆਰਾਮ ਅਵਸਥਾ 'ਚ। ਤੇ ਇਹ ਆਪਾਂ ਦੇਖਿਆ ਹੀ ਆ, ਇਹਦੇ ਵਿੱਚ ਲਾਈਟਾਂ ਲਾਈਆਂ, ਤਹਿਖਾਨਾ ਬਣਾਇਆ, ਪਤਾ ਨਹੀਂ ਕਿੱਧਰ ਨੂੰ ਜਾਂਦਾ ਹੋਣਾ ਰਾਹ, ਕੀ ਆ ਕੀ ਨਹੀਂ। ਤੇ ਇਹ ਹੈਗਾ ਜੀ ਕਨਫੈਸ਼ਨ, ਜਿੱਥੇ ਕਿ ਬੰਦਾ ਆਪਣੇ ਗੁਨਾਹਾਂ ਦੀ ਮਾਫੀ ਮੰਗਦਾ ਤੇ ਪਾਦਰੀ ਉਹਨਾਂ ਦੇ ਗੁਨਾਹ ਸੁਣਦਾ ਤੇ ਪਾਦਰੀ ਅੱਗੇ ਦੱਸਦਾ ਵੀ ਨਹੀਂ ਕਿਸੇ ਨੂੰ ਵੀ ਕੀ ਬੰਦੇ ਨੇ ਅੰਦਰ ਕਿਹਾ ਕੀ ਨਹੀਂ ਕਿਹਾ। ਤੇ ਉਹ ਇੰਨੇ ਦੇ ਵਿੱਚ ਹੀ ਪਰਮਾਤਮਾ ਖੁਸ਼ ਆ ਕਿ ਜਿਹੜੀਆਂ ਗਲਤੀਆਂ ਹੋ ਗਈਆਂ ਹੋ ਗਈਆਂ, ਨਵੀਆਂ ਗਲਤੀਆਂ ਨਾ ਹੋਣ। ਤੇ ਇਹਦੇ ਪਰਲੇ ਪਾਸੇ ਹੈਗਾ ਸਮੁੰਦਰ, ਆਪਾਂ ਉਹ ਵੀ ਦੇਖ ਆਉਂਦੇ ਹਾਂ।
ਇਹ ਚਰਚ 400 ਸਾਲ ਪੁਰਾਣੀ ਆ। ਮੈਂ ਇੱਕ ਗੱਲ ਕਰਦਾ ਸੀਗਾ ਵੀ ਜਦੋਂ ਇਹਨਾਂ ਨੂੰ ਪਤਾ, ਇਹਨਾਂ ਨੇ ਕਹਿਤਾ ਸੀਗਾ ਵੀ ਜੇ ਸਾਨੂੰ ਇਹ ਭਾਰਤ ਛੱਡ ਕੇ ਜਾਣਾ ਪੈ ਗਿਆ Purtgali ਆਂ ਨੇ, ਵੀ ਅਸੀਂ ਸਾਰਾ ਕੁਝ ਤਹਿਸ ਨਹਿਸ ਕਰਕੇ ਜਾਵਾਂਗੇ। ਪਰ ਜਵਾਹਰ ਲਾਲ ਨਹਿਰੂ ਨੇ ਜਾਣੀ ਕਿ ਇਹਨਾਂ ਨੂੰ ਇੰਨਾ ਮੌਕਾ ਹੀ ਨਹੀਂ ਦਿੱਤਾ। ਉਹ ਕਹਿੰਦੇ ਵੀ ਆਪਦਾ ਜਹਾਜ਼ ਚੜ੍ਹੋ, ਹੁਣੇ ਨਿਕਲ ਜਾਓ, ਜੇ ਤੁਸੀਂ ਹੁਣ ਰਹੇ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ, ਜੇਲ੍ਹਾਂ 'ਚ ਭੇਜ ਦਾਂਗੇ। ਜਾਣੀ ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ, ਨਹੀਂ ਤਾਂ ਉਹਨਾਂ ਨੇ ਇਹ ਚਰਚਾਂ ਚੁਰਚਾਂ ਸਾਰੀਆਂ ਢਾਹ ਜਾਣੀਆਂ ਸੀਗੀਆਂ। ਅੱਛਾ, ਅਤੇ ਜੇ ਹਜੇ ਤੱਕ ਵੀ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਅਤੇ ਇਸ ਵਕਤ ਹੈਗੇ ਹਾਂ ਆਪਾਂ Old Goa ਦੇ ਵਿੱਚ ਨਵੀਂ ਚਰਚ ਦੇ ਨਾਲ, ਅਤੇ Goa ਦੀਆਂ ਹੋਰ ਵੀ ਬਹੁਤ ਵੀਡੀਓ ਨੇ ਤੁਸੀਂ ਚੈਨਲ 'ਤੇ। ਸਾਹਮਣੇ ਸਾਡੀ ਬੱਸ ਖੜ੍ਹੀ ਆ, ਸਰਕਾਰੀ ਬੱਸ, ਅਤੇ ਚੱਲੀਏ ਆਪਾਂ ਆਪਣੀ ਮੰਜ਼ਿਲ ਵੱਲ ਨੂੰ। ਅਤੇ ਇਹ ਇੱਥੇ ਛੋਟੀਆਂ ਛੋਟੀਆਂ ਜਿਹੀਆਂ ਦੁਕਾਨਾਂ ਨੇ। ਅਤੇ ਇਸ ਵੀਡੀਓ ਨੂੰ ਲਾਈਕ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਛੇਤੀ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।